ਤੇ ਗੱਲ ਕਰਦੇ ਹਾਂ rajvir jawanda ਦੀ, ਜਿਨ੍ਹਾਂ ਦਾ ਕੱਲ ਅੰਤਿਮ ਸੰਸਕਾਰ ਕੀਤਾ ਗਿਆ ਸੀ। ਅੱਜ ਉਹਨਾਂ ਦੇ ਫੁੱਲ ਚੁਗਣ ਦੀ ਰਸਮ ਹੈ। ਪਰਿਵਾਰ ਵਾਲੇ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦੇ ਫੁੱਲ ਚੁਗਣ ਦੀ ਰਸਮ ਅਦਾ ਕਰ ਰਹੇ ਨੇ। ਜਗਰਾਉਂ ਦੇ ਪਿੰਡ ਪੋਨਾ ਦੇ ਵਿੱਚ ਕੱਲ ਅੰਤਿਮ ਸੰਸਕਾਰ ਕੀਤਾ ਗਿਆ ਸੀ। ਉਹਨਾਂ ਦੇ ਘਰ ਦੇ ਨੇੜੇ ਬਣੇ ਇੱਕ ਗਰਾਊਂਡ ਦੇ ਵਿੱਚ, ਜਿੱਥੇ rajvir jawanda ਨੇ ਪਹਿਲਾ ਅਖਾੜਾ ਲਾਇਆ ਸੀ, ਜਿਸ ਵੇਲੇ ਉਹਨਾਂ ਦੀ ਕੋਈ ਕੈਸਟ ਨਹੀਂ ਆਈ ਸੀ, ਉਹਨਾਂ ਦਾ ਕੋਈ ਗੀਤ ਰਿਲੀਜ਼ ਨਹੀਂ ਹੋਇਆ ਸੀ, ਉਸ ਤੋਂ ਪਹਿਲਾਂ ਉਹਨਾਂ ਵੱਲੋਂ ਅਖਾੜਾ ਲਾਇਆ ਗਿਆ ਸੀ ਇਸ ਜਗ੍ਹਾ ਤੇ। ਅੱਜ ਉੱਥੇ ਹੀ ਪਰਿਵਾਰ ਫੁੱਲ ਚੁਗਣ ਪਹੁੰਚਿਆ ਹੈ। ਫੁੱਲ ਚੁਗਣ ਦੀ ਰਸਮ ਅਦਾ ਕੀਤੀ ਜਾ ਰਹੀ ਹੈ। ਕੱਲ ਸੰਸਕਾਰ ਹੋਇਆ ਸੀ ਔਰ ਅੱਜ 9 ਵਜੇ ਦਾ ਸਮਾਂ ਸਵੇਰ ਦਾ ਫੁੱਲ ਚੁਗਣ ਦਾ ਰੱਖਿਆ ਗਿਆ ਸੀ। ਸੋ ਪਰਿਵਾਰ ਵੱਲੋਂ ਫੁੱਲ ਚੁਗਣ ਦੀ ਰਸਮ ਨਿਭਾਈ ਜਾ ਰਹੀ ਹੈ। ਕੰਵਰ ਗਰੇਵਾਲ, ਉਹਨਾਂ ਦੇ ਸਾਥੀ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ ਔਰ ਪਰਿਵਾਰਿਕ ਮੈਂਬਰ ਨੇ, ਸਕੇ ਸੰਬੰਧੀ ਨੇ, ਜਿਹੜੇ ਸ਼ਮਸ਼ਾਨ ਘਾਟ ਦੇ ਵਿੱਚ ਕੱਲ ਜਿੱਥੇ ਚਿਖਾ ਨੂੰ ਅਗਨ ਭੇਟ ਕੀਤਾ ਗਿਆ ਸੀ, ਪੰਜ ਤੱਤਾਂ 'ਚ ਵਿਲੀਨ ਹੋਏ ਸੀ rajvir jawanda, ਅੱਜ ਉਹਨਾਂ ਦਾ ਪਰਿਵਾਰ ਉੱਥੇ ਪਹੁੰਚਿਆ ਹੋਇਆ। ਰਜਿੰਦਰ ਸਾਡੇ ਸਹਿਯੋਗੀ ਜੁੜੇ ਨੇ। ਰਜਿੰਦਰ, ਕੌਣ-ਕੌਣ ਪਹੁੰਚਿਆ ਹੋਇਆ ਹੈ ਪਰਿਵਾਰ ਵੱਲੋਂ, ਕੀ ਰਸਮਾਂ ਜਿਹੜੀਆਂ ਨੇ ਉਹ ਨਿਭਾਈਆਂ ਜਾ ਰਹੀਆਂ ਨੇ, ਕੀ ਤਸਵੀਰਾਂ 'ਚ ਤੁਸੀਂ ਦੇਖ ਪਾ ਰਹੇ ਹੋ ਆਪਣੇ ਆਸ-ਪਾਸ?
ਦੇਖੋ ਬਿਲਕੁਲ ਵਿਜੇ, ਜਿਸ ਤਰੀਕੇ ਦੇ ਨਾਲ ਕੱਲ ਜਿਹੜਾ ਮਰਹੂਮ ਗਾਇਕ rajvir jawanda ਦਾ ਇਸੇ ਜਗ੍ਹਾ ਤੇ ਅੰਤਿਮ ਸੰਸਕਾਰ ਜਿਹੜਾ ਕੀਤਾ ਗਿਆ ਸੀ ਔਰ ਅੱਜ ਜਿਹੜੀ ਹੈ ਫੁੱਲਾਂ ਦੀ ਰਸਮ ਹੈ ਉਹ ਜ਼ਰੂਰ ਕੀਤੀ ਜਾ ਰਹੀ ਹੈ, ਫੁੱਲ ਚੁਗੇ ਜਾ ਰਹੇ ਨੇ। ਹਾਲਾਂਕਿ ਪਰਿਵਾਰਿਕ ਮੈਂਬਰ ਨੇ, ਪਿੰਡ ਦੇ ਲੋਕ ਨੇ ਔਰ ਇਸ ਦੇ ਨਾਲ ਨਾਲ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਜਿਹੜੇ ਸਿਤਾਰੇ ਹੈਗੇ ਨੇ ਉਹ ਵੀ ਕਿਤੇ ਨਾ ਕਿਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਖਾਸ ਕਰ ਜਿਹੜੇ ਕੰਵਰ ਗਰੇਵਾਲ ਨੇ ਉਹ ਅੱਗੇ ਲੱਗ ਕੇ ਜਿਹੜਾ ਪਰਿਵਾਰ ਦੇ ਨਾਲ ਜਿਹੜਾ ਦੁੱਖ ਵੀ ਸਾਂਝਾ ਕਰ ਰਹੇ ਨੇ, ਦੁੱਖ ਵੀ ਵੰਡਾ ਰਹੇ ਨੇ, ਤਾਂ ਦੂਸਰੇ ਪਾਸੇ ਉਹ ਫੁੱਲਾਂ ਦੀ ਰਸਮ ਨੂੰ ਵੀ ਅਦਾ ਕਰ ਰਹੇ ਨੇ ਔਰ ਕੁਲਵਿੰਦਰ ਬਿੱਲਾ ਵੀ ਜਿਹੜੇ ਨਜ਼ਰ ਆ ਰਹੇ ਨੇ। ਇਹ ਕਿਹਾ ਜਾ ਸਕਦਾ ਕਿ ਪਰਿਵਾਰ ਜ਼ਰੂਰ ਇੱਕ ਵਾਰ ਜਿਹੜਾ ਭਾਵੁਕ ਹੋਇਆ ਔਰ ਉਸ ਦੇ ਵੱਲੋਂ ਫਿਰ ਤੋਂ ਜਿਹੜਾ rajvir jawanda ਨੂੰ ਯਾਦ ਕੀਤਾ ਜਾ ਰਿਹਾ ਹੈ ਕਿ ਅਖੀਰ ਟਾਈਮ ਜਿਹੜਾ ਉਹਨਾਂ ਦੇ ਜਿਹੜੇ ਫੁੱਲ ਉਹ ਜ਼ਰੂਰ ਚੁਗੇ ਜਾ ਰਹੇ ਆ। ਤਾਂ ਕਿਹਾ ਜਾ ਰਿਹਾ ਹੈ ਕਿ ਇਸ ਤੋਂ ਬਾਅਦ ਜਿਹੜਾ ਕਲੀਅਰ ਕੀਤਾ ਜਾਵੇਗਾ ਕਿ ਕੀਰਤਪੁਰ ਸਾਹਿਬ ਜਿਹੜੇ ਉਹਨਾਂ ਦੇ ਫੁੱਲ ਹੈ ਉਹ ਉਤਾਰੇ ਜਾਣਗੇ ਔਰ 17 ਤਰੀਕ ਨੂੰ ਉਹਨਾਂ ਦਾ ਜਿਹੜਾ ਅੰਤਿਮ ਅਰਦਾਸ ਹੈ ਯਾਨੀ ਕਿ ਭੋਗ ਹੈ ਉਹ ਜ਼ਰੂਰ ਰੱਖਿਆ ਗਿਆ। ਤਾਂ ਪਿੰਡ ਦੇ ਲੋਕ ਨੇ ਔਰ ਪਰਿਵਾਰਿਕ ਮੈਂਬਰ ਨੇ ਫੁੱਲਾਂ ਦੀ ਜਿਹੜੀ ਰਸਮ ਹੈ ਉਹਨਾਂ ਦੇ ਫੁੱਲ ਜਿਹੜੇ ਆ ਜ਼ਰੂਰ ਚੁਗੇ ਜਾ ਰਹੇ ਨੇ। ਤਾਂ ਪਿੰਡ ਦੇ ਜਿਹੜਾ ਇੱਕ ਗਰਾਊਂਡ ਹੈਗਾ ਘਰ ਦੇ ਪਿੱਛੇ ਬਣਿਆ ਹੋਇਆ, ਉਸੇ ਜਗ੍ਹਾ ਤੇ ਉਹਨਾਂ ਵੱਲੋਂ ਜਿਹੜੇ ਆ ਜਿਹੜਾ ਉੱਥੇ ਸੰਸਕਾਰ ਜਿਹੜਾ ਕੀਤਾ ਗਿਆ ਸੀ, ਤਾਂ ਉਸੇ ਜਗ੍ਹਾ ਤੇ ਅੱਜ ਜਿਹੜੇ ਆ ਫੁੱਲ ਜਿਹੜੇ ਜ਼ਰੂਰ ਉਹ ਚੁਗੇ ਜਾ ਰਹੇ ਨੇ। ਹਾਲਾਂਕਿ ਇਹ ਕਿਹਾ ਜਾ ਸਕਦਾ ਕਿ ਨਜ਼ਦੀਕ ਜਾਣ ਦੇ ਲਈ ਜਿਹੜਾ ਮੀਡੀਆ ਨੂੰ ਵੀ ਥੋੜ੍ਹਾ ਜਿਹਾ ਜਿਹੜਾ ਦੂਰ ਰੱਖਿਆ ਗਿਆ ਤਾਂ ਕਿ ਕਿਸੇ ਤਰੀਕੇ ਦੀ ਪਰਿਵਾਰ ਨੂੰ ਪਰੇਸ਼ਾਨੀ ਨਾ ਹੋਵੇ, ਕਿਉਂਕਿ ਬੀਤੇ ਕੱਲ੍ਹ ਸੰਸਕਾਰ ਦੇ ਸਮੇਂ ਕਾਫੀ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਦਿੱਕਤ ਆਈ ਸੀ, ਜਿਸ ਕਾਰਨ ਉਹਨਾਂ ਨੇ ਇਸ ਚੀਜ਼ ਨੂੰ ਲੈ ਕੇ ਜ਼ਿਕਰ ਕੀਤਾ ਔਰ ਇਹ ਕਿਹਾ ਜਾ ਸਕਦਾ ਕਿ ਹੁਣ ਇਹਨਾਂ ਰਸਮਾਂ ਨੂੰ ਜਿਹੜਾ ਜ਼ਰੂਰ ਅਦਾ ਕੀਤਾ ਜਾ ਰਿਹਾ। ਤਾਂ ਥੋੜ੍ਹੀ ਹੀ ਦੇਰ ਦੇ ਵਿੱਚ ਸਾਰੀਆਂ ਰਸਮਾਂ ਜਿਹੜੀਆਂ ਨੇ ਪੂਰੀਆਂ ਕਰ ਲਈਆਂ ਜਾਣਗੀਆਂ।
ਔਰ ਇਹ ਕਿਹਾ ਜਾ ਸਕਦਾ ਕਿ ਪਰਿਵਾਰਿਕ ਮੈਂਬਰ ਨਜ਼ਰ ਆ ਰਹੇ ਨੇ ਕਿ ਇਹ ਰਸਮਾਂ ਨੂੰ ਜਿਹੜਾ ਪੂਰਾ ਕਰ ਲਿਆ ਗਿਆ ਹੈ, ਲੇਕਿਨ ਪਰਿਵਾਰਿਕ ਮੈਂਬਰਾਂ ਦੇ ਨਾਲ ਨਾਲ ਜਿਹੜੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨੁਮਾਇੰਦੇ ਨੇ, ਸਿਤਾਰੇ ਨੇ, ਉਹ ਕਿਤੇ ਨਾ ਕਿਤੇ ਨਜ਼ਰ ਆ ਰਹੇ ਨੇ। ਤਾਂ ਇੱਕ ਤਸਵੀਰ ਜਿਹੜੀ ਹੈ ਦਿਖਾਉਣ ਦਾ ਜ਼ਰੂਰ ਯਤਨ ਕਰਾਂਗੇ ਕਿ ਜਿਹੜੇ ਫੁੱਲ ਹੈ ਉਹ ਪਰਿਵਾਰ ਵੱਲੋਂ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਹੈਗੇ ਉਹਨਾਂ ਦੇ ਵੱਲੋਂ ਇਕੱਠੇ ਕਰ ਲਏ ਗਏ ਨੇ। ਤਾਂ ਪਰਿਵਾਰਿਕ ਮੈਂਬਰ ਨੇ, ਖਾਸ ਕਰ ਜਿਹੜੀਆਂ ਮਹਿਲਾਵਾਂ ਨੇ, ਦੇਖਿਆ ਜਾ ਸਕਦਾ ਕਿ ਉਹਨਾਂ ਵੱਲੋਂ ਜਿਹੜੇ ਫੁੱਲ ਆ ਉਹ ਜ਼ਰੂਰ ਜਿਹੜੇ ਲਏ ਗਏ ਨੇ। ਇਹ ਤਸਵੀਰ ਜਿਹੜੀ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀ ਹੈ ਕਿ ਜਿਹੜੇ ਉਹਨਾਂ ਦੇ ਫੁੱਲ ਨੇ ਉਹ ਜ਼ਰੂਰ ਲੈ ਲਏ ਗਏ ਨੇ ਔਰ ਇਸ ਨੂੰ ਲੈ ਕੇ ਜਿਹੜਾ ਜ਼ਰੂਰ ਜਾਇਆ ਜਾ ਰਿਹਾ।
ਅੱਛਾ ਰਜਿੰਦਰ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਕੀਰਤਪੁਰ ਸਾਹਿਬ ਜਾ ਸਕਦਾ ਹੈ, ਅੱਜ ਹੀ ਜਲ ਪ੍ਰਵਾਹ ਕੀਤੇ ਜਾਣਗੇ ਜਾਂ ਕਈ ਵਾਰੀ ਪਰਿਵਾਰ ਰੁਕ ਕੇ ਵੀ ਜਾਂਦਾ ਹੈ, ਕੁਝ ਇਸ ਬਾਰੇ ਪਤਾ ਚੱਲਿਆ?
ਤਾਂ ਦੇਖਿਆ ਜਾ ਸਕਦਾ ਹੈ ਕਿ ਇੱਕ ਨੌਜਵਾਨ ਦੇ ਹੱਥ ਦੇ ਵਿੱਚ ਇਹ ਦੇਖੋ ਬਿਲਕੁਲ ਵਿਜੇ, ਹਾਲੇ ਇਸ ਬਾਰੇ ਜਿਹੜੀ ਜਾਣਕਾਰੀ ਪਰਿਵਾਰ ਵੱਲੋਂ ਨਹੀਂ ਦਿੱਤੀ ਗਈ, ਪਰ ਇਹ ਕਿਹਾ ਜਾ ਸਕਦਾ ਹੈ ਫਿਲਹਾਲ ਦੇ ਲਈ ਜਿਹੜੀ ਹੈ ਥੋੜ੍ਹੀ ਹੀ ਦੇਰ ਦੇ ਵਿੱਚ ਜਾਣਕਾਰੀ ਜਿਹੜੀ ਹੈ ਸਾਹਮਣੇ ਆ ਜਾਵੇਗੀ, ਕਿਉਂਕਿ ਹਾਲ ਹੀ ਦੇ ਵਿੱਚ ਹੁਣ ਜਿਹੜੀ ਫੁੱਲਾਂ ਦੀ ਰਸਮ ਨੂੰ ਜਿਹੜਾ ਪੂਰਾ ਕੀਤਾ ਗਿਆ, ਜਿਹੜੇ ਫੁੱਲ ਆ ਉਹ ਜ਼ਰੂਰ ਚੁਗੇ ਗਏ ਆ। ਤਾਂ ਇਸ ਦੇ ਨਾਲ ਨਾਲ ਜਿਹੜੇ ਮਰਹੂਮ ਗਾਇਕ rajvir jawanda ਨੂੰ ਵੀ ਫਿਰ ਤੋਂ ਇੱਕ ਵਾਰੀ ਯਾਦ ਕਰਕੇ ਪਰਿਵਾਰ ਭਾਵੁਕ ਜ਼ਰੂਰ ਹੋਇਆ। ਤਾਂ ਇਹ ਕਿਹਾ ਜਾ ਸਕਦਾ ਕਿ 17 ਤਰੀਕ ਨੂੰ ਜਿਹੜਾ ਉਹਨਾਂ ਦਾ ਭੋਗ ਹੈ, ਉਸ ਤੋਂ ਬਾਅਦ ਜਿਹੜੀਆਂ ਸਾਰੀਆਂ ਹੁਣ ਅੱਗੇ ਦੀਆਂ ਕੀ ਜਿਹੜੀਆਂ ਰਸਮਾਂ ਰਹਿਣਗੀਆਂ, ਇਸ ਨੂੰ ਲੈ ਕੇ ਵੀ ਜਿਹੜੀ ਹੈ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਇੱਥੇ ਪਿੰਡ ਦੇ ਲੋਕ ਨੇ ਔਰ ਇਸ ਦੇ ਨਾਲ ਨਾਲ ਅਗਰ ਗੱਲ ਕਰੀਏ ਤਾਂ ਇੱਥੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਕਈ ਸਿਤਾਰੇ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਜ਼ਰੂਰ ਦੇਖੀਆਂ ਜਾ ਸਕਦੀਆਂ ਨੇ ਕਿ ਜਿਹੜੀ ਫੁੱਲਾਂ ਦੀ ਰਸਮ ਹੈ ਉਸ ਨੂੰ ਪੂਰਾ ਕਰ ਲਿਆ ਗਿਆ, ਲੇਕਿਨ ਜਿਹੜੀ ਕੀਰਤਪੁਰ ਸਾਹਿਬ ਜਿਹੜੇ ਫੁੱਲ ਜਿਹੜੇ ਆ ਅਰਪਿਤ ਕੀਤੇ ਜਾਣੇ ਆ, ਤਾਂ ਉਸ ਨੂੰ ਲੈ ਕੇ ਹੁਣ ਜਿਹੜੀ ਆ ਜ਼ਰੂਰ ਗੱਲਬਾਤ ਕੀਤੀ ਜਾਵੇਗੀ ਪਰਿਵਾਰ ਦੇ ਨਾਲ ਕਿ ਅੱਗੇ ਦੀ ਕੀ ਜਿਹੜੀ ਰਣਨੀਤੀ ਹੈਗੀ ਹੈ, ਕਿਉਂਕਿ ਆਮ ਤੌਰ 'ਤੇ ਜਿਹੜੀ ਫੁੱਲਾਂ ਦੀ ਰਸਮ ਹੈ ਉਹ ਜਿਸ ਦਿਨ ਫੁੱਲ ਚੁਗਦੇ ਨੇ ਉਸੇ ਦਿਨ ਹੀ ਅਰਪਿਤ ਕੀਤੇ ਜਾਂਦੇ ਨੇ। ਤਾਂ ਹੁਣ ਪਰਿਵਾਰ ਨੂੰ ਜਿਹੜੇ ਆ ਫੁੱਲ ਜ਼ਰੂਰ ਦਿਖਾਏ ਜਾ ਰਹੇ ਨੇ। ਤਾਂ ਕਿਹਾ ਜਾ ਸਕਦਾ ਕਿ ਪਰਿਵਾਰਕ ਮੈਂਬਰ ਹੁਣ ਅੱਗੇ ਜਿਹੜੀ ਹੈ ਇਸ ਬਾਬਤ ਜਿਹੜਾ ਸਲਾਹ ਕਰਨਗੇ ਕਿ ਅੱਗੇ ਦੀ ਰਸਮ ਜਿਹੜੀ ਹੈ ਕੀ ਹੈ। ਤਾਂ ਅਸੀਂ ਜਿਹੜਾ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਹੁਣ ਜਿਹੜੀ ਹੈ ਅੱਗੇ ਦੀ ਜਿਹੜੀ ਰਸਮ ਹੈ। ਬਾਈ ਜੀ, ਫੁੱਲਾਂ ਦੀ ਜਿਹੜੀ ਰਸਮ ਹੈ ਉਹ ਹੋ ਚੁੱਕੀ ਹੈ, ਤਾਂ ਹੁਣ ਕਿਹਾ ਜਾ ਸਕਦਾ ਕਿ ਕੀਰਤਪੁਰ ਸਾਹਿਬ ਜਿਹੜਾ ਕਦੋਂ ਫੁੱਲ ਇਹ ਲੈ ਕੇ ਜਾਏ ਜਾਣਗੇ?
ਅੱਜ ਦਾ ਜੀ ਫਾਈਨਲ ਨਹੀਂ ਹੋਇਆ ਕੋਈ, ਫੁੱਲ ਚੁੱਕਿਆ, ਘਰੇ ਚੱਲੇ ਸਾਰੇ ਤੇ ਫਿਰ ਉਹ ਤੋਂ ਬਾਅਦ ਫਾਈਨਲ ਹੋਊਗਾ ਵੀ ਅੱਜ ਜਾਣਾ ਜਾਂ ਕੱਲ੍ਹ ਜਾਣਾ।
ਜੀ ਜੀ ਜੀ।
ਕਰਦੇ ਆ ਵਿਚਾਰ ਜੀ।
ਅੱਛਾ, ਪਰਿਵਾਰ ਨਾਲ ਸਲਾਹ ਹਾਲੇ ਕਰਨੀ ਹੈ ਮਤਲਬ?
ਹਾਂਜੀ, ਕਰਨੀ ਆ, ਸਾਰੇ ਰਿਸ਼ਤੇਦਾਰ ਆਏ ਹੋਏ ਆ, ਕਰਦੇ ਆ ਵਿਚਾਰ ਜੀ।
ਜੀ ਜੀ
ਫੁੱਲ ਚੁੱਕੇ ਗਏ ਉਹਦੇ।
ਜੀ। ਤਾਂ ਬਿਲਕੁਲ ਇਹ ਕਿਹਾ ਜਾ ਸਕਦਾ ਕਿ ਹਾਲੇ ਪਰਿਵਾਰ ਨੇ ਸਲਾਹ ਕਰਨੀ ਹੈ ਤੇ ਹਾਲੇ ਕੋਈ ਵੀ ਅਜਿਹੀ ਸਲਾਹ ਨਹੀਂ ਹੋਈ, ਕਿਉਂਕਿ ਉਹਨਾਂ ਦੇ ਰਿਸ਼ਤੇਦਾਰ ਨੇ ਤਾਂ ਇਹ ਜ਼ਰੂਰ ਉਹਨਾਂ ਨੇ ਜ਼ਿਕਰ ਕੀਤਾ ਕਿ ਫਿਲਹਾਲ ਹਾਲੇ ਜਿਹੜੀਆਂ ਰਸਮਾਂ ਨੇ ਉਹ ਪੂਰੀਆਂ ਕੀਤੀਆਂ ਨੇ, ਕਿਉਂਕਿ ਫੁੱਲ ਚੁਗੇ ਗਏ ਨੇ। ਤਾਂ ਪਿੰਡ ਦੇ ਲੋਕ ਵੀ ਨੇ, ਇਹ ਤਸਵੀਰਾਂ ਦੇ ਵਿੱਚ ਵੀ ਵੇਖਿਆ ਜਾ ਸਕਦਾ ਹੈ ਕਿ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ ਉਹ ਵੀ ਇੱਥੇ ਮੌਜੂਦ ਹੈਗੇ ਨੇ। ਔਰ ਖਾਸ ਕਰ ਇਹ ਜ਼ਰੂਰ ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ ਕਿ ਹਾਲੇ ਕੁਝ ਜਿਹੜੀਆਂ ਰਸਮਾਂ ਨੇ, ਹਾਲੇ ਜਿਹੜੇ ਉਹਨਾਂ ਦੇ ਫੁੱਲਾਂ ਨੂੰ ਲੈ ਕੇ ਜਿਹੜੀ ਆ ਜਾਣਕਾਰੀ ਆ ਉਹ ਪਰਿਵਾਰ ਦੇ ਨਾਲ ਸਾਂਝਾ ਕਰਨ ਤੋਂ ਬਾਅਦ ਹੀ ਦੱਸਿਆ ਜਾਵੇਗਾ ਕਿ ਅੱਗੇ ਜਿਹੜੇ ਫੁੱਲ ਤਾਰਨ ਉਹਨਾਂ ਦੇ ਵੱਲੋਂ ਕਿੰਨਾ ਕੁ ਸਮਾਂ ਲੱਗੇਗਾ ਔਰ ਕਦੋਂ ਉਹਨਾਂ ਨੇ ਜਾਣਾ, ਥੋੜ੍ਹੀ ਹੀ ਦੇਰ ਦੇ ਵਿੱਚ ਜਾਣਕਾਰੀ ਆ ਜਾਵੇਗੀ। ਪਰ ਇਹ ਜ਼ਰੂਰ ਕਿਹਾ ਜਾ ਸਕਦਾ ਕਿ 17 ਤਰੀਕ ਨੂੰ ਜਿਹੜਾ ਭੋਗ ਹੈ ਸ਼ੁੱਕਰਵਾਰ ਨੂੰ, ਉਹ ਜ਼ਰੂਰ ਰੱਖਿਆ ਗਿਆ ਹੈ। ਜੀ ਵਿਜੇ।
ਅੱਛਾ ਰਜਿੰਦਰ, ਕੱਲ੍ਹ ਵੀ ਇਸ ਚੀਜ਼ ਦੀ ਕਾਫੀ ਚਰਚਾ ਹੋਈ ਸੀ, ਜਿਸ ਜਗ੍ਹਾ ਤੇ rajvir jawanda ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ, ਕੀ ਇਸ ਜਗ੍ਹਾ ਤੇ ਕੋਈ ਯਾਦਗਾਰ ਬਣਾਈ ਜਾਣੀ ਹੈ ਉਹਨਾਂ ਦੇ ਨਾਮ ਤੇ? ਕੋਈ ਕਈ ਵਾਰ ਕੋਈ ਖੇਡ ਸਟੇਡੀਅਮ ਜਾਂ ਕੋਈ ਐਸੀ ਯਾਦਗਾਰ ਬਣਾਈ ਜਾਂਦੀ ਹੈ ਕਿ ਸਦਾ ਦੇ ਲਈ ਬੰਦੇ ਦਾ ਨਾਮ, ਜਿਸ ਨੇ ਇਸ ਪਿੰਡ ਦਾ ਨਾਮ ਰੌਸ਼ਨ ਕੀਤਾ, ਉਹ ਸਦਾ ਦੇ ਲਈ ਉਸ ਦਾ ਨਾਮ ਅਮਰ ਰਹੇ। ਸੋ ਇਸ ਨੂੰ ਲੈ ਕੇ ਕਿਸੇ ਨੇ ਕੋਈ ਜਾਣਕਾਰੀ ਸਾਂਝੀ ਕੀਤੀ ਕਿ ਕੀ ਕੋਈ ਗੱਲਬਾਤ ਅੱਗੇ ਕੋਈ ਪਰਿਵਾਰ ਵੱਲੋਂ ਕੋਈ ਯਾਦਗਾਰ ਬਣਾਉਣ ਨੂੰ ਲੈ ਕੇ, ਉਸ ਜਗ੍ਹਾ ਨੂੰ ਉਸੇ ਤਰੀਕੇ ਨਾਲ ਉਹਨਾਂ ਦੇ ਨਾਮ ਤੇ ਯਾਦ ਰੱਖਣ ਨੂੰ ਲੈ ਕੇ?
ਦੇਖੋ ਵਿਜੇ, ਬਿਲਕੁਲ ਇਸ ਗੱਲ ਨੂੰ ਲੈ ਕੇ ਜਿਹੜੇ ਪਿੰਡ ਦੇ ਲੋਕ ਨੇ, ਖਾਸ ਕਰ ਉਹਨਾਂ ਦੇ ਰਿਸ਼ਤੇਦਾਰ ਨੇ, ਉਹ ਜ਼ਰੂਰ ਜ਼ਿਕਰ ਕਰ ਰਹੇ ਨੇ ਕਿ ਇੱਕ ਯਾਦਗਾਰ ਉਹਨਾਂ ਦੀ ਪਿੰਡ ਦੇ ਵਿੱਚ ਜ਼ਰੂਰ ਹੋਣੀ ਚਾਹੀਦੀ, ਕੋਈ ਯਾਦਗਾਰ ਗੇਟ ਹੋਣਾ ਚਾਹੀਦਾ, ਜਾਂ ਇੱਥੇ ਜਿਸ ਜਗ੍ਹਾ ਤੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਇਸ ਜਗ੍ਹਾ ਤੇ ਕੋਈ ਉਹਨਾਂ ਦਾ ਜਿਹੜੀ ਪ੍ਰਤਿਮਾ ਉਹ ਲਗਾਈ ਜਾਵੇ, ਕਿਉਂਕਿ ਇੱਥੇ ਹਮੇਸ਼ਾ ਜਿਹੜਾ ਦਿਲਾਂ ਦੇ ਵਿੱਚ ਵਸਦਾ ਰਹੇ, ਕਿਉਂਕਿ ਪੰਜਾਬ ਦੇ ਪਿੰਡ ਪੋਨਾ ਦਾ ਜਿਹੜਾ ਨਾਮ ਹੈ ਉਹ ਜ਼ਰੂਰ ਦੇਸ਼ ਦੁਨੀਆ ਦੇ ਵਿੱਚ rajvir jawanda ਨੇ ਜਿਹੜਾ ਚਮਕਾਇਆ ਸੀ। ਔਰ ਕਿਤੇ ਨਾ ਕਿਤੇ ਪਰਿਵਾਰ ਦੇ ਮਨ ਦੇ ਵਿੱਚ ਵੀ ਹੈ ਕਿ ਇਸ ਨੂੰ ਲੈ ਕੇ ਜਿਹੜਾ ਸਰਕਾਰ ਨੂੰ ਕਿਤੇ ਨਾ ਕਿਤੇ ਇਸ ਪਿੰਡ ਦੇ ਲਈ ਕੁਝ ਅਹਿਮ ਕਰਨਾ ਚਾਹੀਦਾ। ਤਾਂ ਪਿੰਡ ਦੇ ਲੋਕਾਂ ਦੀ ਡਿਮਾਂਡ ਜ਼ਰੂਰ ਸੀ ਔਰ ਇਸੇ ਹੀ ਜਗ੍ਹਾ ਤੇ ਜਿਹੜਾ ਸੰਸਕਾਰ ਹੋਇਆ ਸੀ। ਹੁਣ ਇੱਥੇ ਜਿਹੜੀ ਫੁੱਲਾਂ ਦੀ ਰਸਮ ਹੈ ਉਹ ਜ਼ਰੂਰ ਹੋ ਗਈ ਹੈ, ਲੇਕਿਨ ਇਹ ਕਿਹਾ ਜਾ ਸਕਦਾ ਕਿ ਫਿਲਹਾਲ ਦੇ ਲਈ ਜਿਹੜੇ ਪਿੰਡ ਦੇ ਲੋਕ ਨੇ ਉਹ ਹਾਲੇ ਵੀ ਮਹਿਸੂਸ ਕਰ ਰਹੇ ਨੇ ਕਿ rajvir jawanda ਜੋ ਬੁਲੰਦ ਆਵਾਜ਼ ਸੀ, ਉਹਨਾਂ ਦੇ ਪਿੰਡ ਦਾ ਨਾਮ ਰੋਸ਼ਨ ਕੀਤਾ, ਉਹ ਉਹਨਾਂ ਦੇ ਵਿੱਚ ਨਹੀਂ ਰਿਹਾ। ਹਾਲਾਂਕਿ ਹੁਣ ਜਿਹੜੀਆਂ ਰਸਮਾਂ ਨੇ ਉਹ ਵੀ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ, ਚਾਹੇ ਫੁੱਲਾਂ ਦੀ ਰਸਮ ਹੈ, ਹੁਣ ਅੱਗੇ ਜਿਹੜੀ ਕੀਰਤਪੁਰ ਸਾਹਿਬ ਜਿਸ ਤਰੀਕੇ ਨਾਲ ਫੁੱਲ ਅਰਪਿਤ ਕੀਤੇ ਜਾਣੇ ਆ, ਜ਼ਿਕਰ ਕੀਤਾ ਜਾ ਰਿਹਾ, ਥੋੜ੍ਹੀ ਹੀ ਦੇਰ ਦੇ ਵਿੱਚ ਇਹ ਵੀ ਸਾਫ਼ ਹੋ ਜਾਵੇਗਾ। ਪਰ ਪਿੰਡ ਦੇ ਲੋਕ ਇਹ ਜ਼ਰੂਰ ਮੰਗ ਕਰ ਰਹੇ ਨੇ ਕਿ ਉਹਨਾਂ ਦੀ ਇੱਕ ਯਾਦਗਾਰੀ ਜ਼ਰੂਰ ਪਿੰਡ ਦੇ ਵਿੱਚ ਹੋਣੀ ਚਾਹੀਦੀ ਹੈ। ਜੀ।
ਠੀਕ ਹੈ, ਧੰਨਵਾਦ ਰਜਿੰਦਰ ਇਹ ਤਸਵੀਰਾਂ ਦਿਖਾਉਣ ਲਈ, ਜਾਣਕਾਰੀ ਸਾਂਝੀ ਕਰਨ ਲਈ। ਰਜਿੰਦਰ ਸਾਡੇ ਸਹਿਯੋਗੀ ਪਿੰਡ ਪੋਨਾ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਸੀ। ਫੁੱਲ ਚੁਗੇ ਗਏ ਨੇ rajvir jawanda ਦੇ ਅੱਜ, ਔਰ ਉਸ ਤੋਂ ਬਾਅਦ ਹੁਣ ਅੱਗੇ ਪਰਿਵਾਰ ਨੇ ਸਲਾਹ ਕਰਨੀ ਹੈ ਕਿ ਅੱਜ ਹੀ ਫੁੱਲ ਤਾਰਨ ਜਾਣਾ ਹੈ ਜਾਂ ਫਿਰ ਇੱਕ ਅੱਧਾ ਦਿਨ ਰੁਕ ਕੇ ਜਾਣਾ ਹੈ ਜਾਂ ਅਗਲੇ ਦਿਨਾਂ ਦੇ ਵਿੱਚ ਜਾਣਾ ਹੈ। ਤਾਂ ਇਸ ਬਾਰੇ ਵੀ ਜਾਣਕਾਰੀ ਥੋੜ੍ਹੀ ਦੇਰ ਦੇ ਵਿੱਚ ਸਾਹਮਣੇ ਆਏਗੀ। ਉਹਨਾਂ ਦੀ ਯਾਦਗਾਰ ਨੂੰ ਲੈ ਕੇ ਵੀ ਚਰਚਾ ਹੋ ਰਹੀ ਹੈ। ਪਿੰਡ ਵਾਸੀ ਵੀ ਚਰਚਾ ਕੱਲ੍ਹ ਵੀ ਕਰ ਰਹੇ ਸੀ ਔਰ ਅੱਜ ਵੀ ਕਰਦੇ ਦਿਖੇ ਨੇ ਕਿ ਜਿਹੜੀ ਉਹ ਜਗ੍ਹਾ ਜਿੱਥੇ ਰਾਜਵੀਰ ਦਾ ਅੰਤਿਮ ਸੰਸਕਾਰ ਕੀਤਾ ਗਿਆ, ਉਸ ਜਗ੍ਹਾ ਤੇ ਕੋਈ ਉਹਨਾਂ ਦਾ ਬੁੱਤ ਲਾਇਆ ਜਾਵੇ ਜਾਂ ਉਹਨਾਂ ਦੇ ਨਾਮ ਤੇ ਕੋਈ ਐਸੀ ਚੀਜ਼ ਬਣਾਈ ਜਾਵੇ ਕਿ ਉਹਨਾਂ ਦਾ ਨਾਮ ਸਦਾ ਦੇ ਲਈ ਅਮਰ ਰਹੇ। ਉਸ ਪਿੰਡ ਦੇ ਲੋਕ ਹਮੇਸ਼ਾ ਲਈ, ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹ ਵੀ ਯਾਦ ਕਰਨਗੇ ਇੱਕ ਨੌਜਵਾਨ ਜਿਸ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਿੰਡ ਪੋਨਾ ਦਾ ਨਾਮ ਚਮਕਾਇਆ ਸੀ, ਜਵੰਦਾ ਬਰਾਦਰੀ ਦਾ ਨਾਮ ਚਮਕਾਇਆ ਸੀ। ਇਹ ਲੋਕ, ਕਿਉਂਕਿ ਇਸ ਪਿੰਡ ਦੇ ਵਿੱਚ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਜਵੰਦਾ ਬਰਾਦਰੀ ਦੇ ਨੇ, ਸਰਨੇਮ ਜਿਨ੍ਹਾਂ ਦਾ ਜਵੰਦਾ ਹੈ। ਔਰ ਉਹਨਾਂ ਨੇ ਇਹ ਗੱਲਾਂ ਕਰਦੇ ਹੋਏ ਮੀਡੀਆ ਦੇ ਨਾਲ, ਵੱਖ-ਵੱਖ ਟੀਵੀ ਚੈਨਲਸ ਦੇ ਨਾਲ, ਵੈਬ ਚੈਨਲਸ ਦੇ ਨਾਲ ਇਹ ਗੱਲਾਂ ਕਰਦੇ ਹੋਏ ਇਹ ਗੱਲਾਂ ਕਹੀਆਂ ਸੀ ਕਿ ਉਹਨਾਂ ਦਾ ਜਿਹੜਾ ਸਰਨੇਮ ਹੈ ਜਵੰਦਾ, ਉਸ ਨੂੰ ਰਾਜਵੀਰ ਨੇ ਦੇਸ਼ਾਂ ਵਿਦੇਸ਼ਾਂ ਤੱਕ ਮਸ਼ਹੂਰ ਕਰਤਾ ਸੀ ਔਰ ਬੜਾ ਮਾਣ ਮਹਿਸੂਸ ਹੁੰਦਾ ਸੀਗਾ ਕਿ ਰਾਜਵੀਰ ਦੇ ਜ਼ਰੀਏ ਕਿ ਉਹਨਾਂ ਦਾ ਨਾਮ ਦੇਸ਼ਾਂ ਵਿਦੇਸ਼ਾਂ ਤੱਕ ਲੋਕ ਜਾਣਦੇ ਨੇ। ਸੋ ਅੱਜ ਉਹ ਸਿਤਾਰਾ ਜਿਹੜਾ ਸੀ ਉਹ ਗੁਆਚ ਗਿਆ ਔਰ ਹਮੇਸ਼ਾ ਪਰ ਉਹ ਅਸਮਾਨ ਦੇ ਵਿੱਚ ਧਰੂ ਤਾਰੇ ਵਾਂਗ ਚਮਕਦਾ ਰਹੇਗਾ। ਜੋ ਚਮਕ ਉਸਨੇ ਜਿਉਂਦੇ ਜੀ ਬਖੇਰੀ, ਉਹ ਚਮਕ ਉਸਦੀ ਲਗਾਤਾਰ ਉਸਦੇ ਚਲੇ ਜਾਣ ਤੋਂ ਬਾਅਦ ਵੀ ਕਾਇਮ ਰਹੇਗੀ, ਕਿਉਂਕਿ ਜੋ ਆਪਣੇ ਗੀਤਾਂ ਦੇ ਜ਼ਰੀਏ, ਜੋ ਆਪਣੇ ਸ਼ਬਦਾਂ ਦੇ ਜ਼ਰੀਏ, ਜੋ ਆਪਣੀ ਸ਼ੈਲੀ ਦੇ ਜ਼ਰੀਏ, ਆਪਣੇ ਇੱਕ ਬਿਹੇਵੀਅਰ ਦੇ ਜ਼ਰੀਏ, ਆਪਣੇ ਹੱਸਦੇ ਚਿਹਰੇ ਦੇ ਜ਼ਰੀਏ ਉਸਨੇ ਜੋ ਮਹਿਕਾਂ ਖਲੇਰੀਆਂ ਨੇ, ਉਸ ਦੀ ਖੁਸ਼ਬੂ ਸਦਾ ਬਰਕਰਾਰ ਰਹੇਗੀ। ਉਸ ਖੁਸ਼ਬੂ ਨੂੰ ਕੋਈ ਨਹੀਂ ਮਿਟਾ ਸਕਦਾ। ਕਈ ਐਸੀਆਂ ਸ਼ਖਸੀਅਤਾਂ ਹੁੰਦੀਆਂ ਨੇ ਜਿਹੜੀਆਂ ਛੋਟੀ ਜ਼ਿੰਦਗੀ ਜਿਉਂਦੀਆਂ ਨੇ, ਪਰ ਜਿੰਨੀ ਘੱਟ ਜ਼ਿੰਦਗੀ ਜਿਉਈ ਹੈ, ਕਿਉਂਕਿ ਰਾਜਵੀਰ ਅਕਸਰ ਇਸ ਗੱਲ ਦਾ ਜ਼ਿਕਰ ਕਰਦਾ ਸੀ ਬਹੁਤ ਸਾਰੀਆਂ ਇੰਟਰਵਿਊਜ਼ ਦੇ ਵਿੱਚ, ਅੱਜ ਕੱਲ੍ਹ ਉਹ ਜਿਹੜੀਆਂ ਵਾਇਰਲ ਵੀ ਹੋ ਰਹੀਆਂ ਨੇ, ਉਸ ਦੇ ਵਿੱਚ ਸੁਣਿਆ ਜਾ ਸਕਦਾ ਹੈ ਕਿ ਰਾਜਵੀਰ ਨੇ ਕਿਹਾ ਕਿ ਬਹੁਤ ਲੋਕ ਜ਼ਿੰਦਗੀ ਕੱਟਦੇ ਨੇ, ਪਰ ਮੈਂ ਜ਼ਿੰਦਗੀ ਕੱਟਣ ਨਹੀਂ ਆਇਆ, ਮੈਂ ਜ਼ਿੰਦਗੀ ਜਿਉਣ ਆਇਆ। ਸੋ ਜਿੰਨਾ ਚਿਰ ਵੀ ਰਾਜਵੀਰ ਨੇ ਇਹ ਸ਼ੋਹਰਤ ਕਮਾਈ ਹਾਸਲ ਕੀਤੀ, ਜ਼ਿੰਦਗੀ ਜਿਉਈ ਹੈ, ਹੱਸ ਕੇ ਜਿਉਈ। ਔਰ ਅੱਜ ਉਹਨਾਂ ਹੀ ਗੱਲਾਂ ਕਰਕੇ, ਉਹਨਾਂ ਹੀ ਸ਼ਬਦਾਂ ਕਰਕੇ ਰਾਜਵੀਰ ਨੂੰ ਯਾਦ ਕੀਤਾ ਜਾ ਰਿਹਾ। ਉਹਦੇ ਗਾਣੇ ਜਿੰਨੇ ਮਕਬੂਲ ਹੋਏ, ਉਹਨਾਂ ਗਾਣਿਆਂ ਕਰਕੇ ਰਾਜਵੀਰ ਨੂੰ ਯਾਦ ਕੀਤਾ ਜਾ ਰਿਹਾ ਔਰ ਸਦਾ ਯਾਦ ਕੀਤਾ ਜਾਂਦਾ ਰਹੇਗਾ। ਬੇਹੱਦ ਭਾਵੁਕ ਤਸਵੀਰਾਂ ਅੱਜ ਵੀ ਨਜ਼ਰ ਆਈਆਂ ਨੇ। ਪਰਿਵਾਰ ਫੁੱਲ ਚੁਗਣ ਦੀ ਰਸਮ ਜਦੋਂ ਅਦਾ ਕਰਨ ਆਇਆ ਤਾਂ ਪੂਰੇ ਪਿੰਡ ਦੇ ਲੋਕ ਉਹਨਾਂ ਦੇ ਨਾਲ ਮੌਜੂਦ ਸੀ। ਉਹਨਾਂ ਦੇ ਸਾਥੀ ਜਿਹੜੇ ਯੂਨੀਵਰਸਿਟੀ ਦੇ ਸਾਥੀ ਕੰਵਰ ਗਰੇਵਾਲ, ਜਿਨ੍ਹਾਂ ਦੀਆਂ ਕੱਲ੍ਹ ਬੇਹੱਦ ਭਾਵੁਕ ਤਸਵੀਰਾਂ, ਜਦੋਂ ਰਾਜਵੀਰ ਦੀ ਚਿਖਾ ਨੂੰ ਅਗਨੀ ਦਿਖਾਈ ਗਈ ਤਾਂ ਕੰਵਰ ਗਰੇਵਾਲ ਜਿਸ ਸਥਿਤੀ ਦੇ ਵਿੱਚ ਉੱਥੇ ਖੜੇ ਨਜ਼ਰ ਆਏ, ਜੋ ਉਹਨਾਂ ਦੀ ਬਾਡੀ ਲੈਂਗੁਏਜ ਜਾਂ ਜਿੰਨੇ ਉਹ ਉਸ ਵੇਲੇ ਉਦਾਸ ਜਾਂ ਟੁੱਟੇ ਹੋਏ ਮਹਿਸੂਸ ਕਰ ਰਹੇ ਸੀ ਅੰਦਰੋਂ, ਤਾਂ ਉਹ ਇੱਕ ਇੱਕ ਭਾਵਨਾ ਹੁੰਦੀ ਹੈ, ਉਸ ਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਉਸ ਨੂੰ ਤੁਸੀਂ ਦੇਖ ਕੇ ਹੀ ਮਹਿਸੂਸ ਕਰ ਸਕਦੇ ਹੋ ਸਿਰਫ। ਔਰ ਬਹੁਤ ਸਾਰੇ ਐਸੇ ਰਾਜਵੀਰ ਦੇ ਸੰਗੀ ਸਾਥੀ ਨੇ ਜਿਨ੍ਹਾਂ ਨੂੰ ਉਹ ਰੋਂਦਾ ਛੱਡ ਕੇ ਚਲਾ ਗਿਆ ਔਰ ਅੱਜ ਸਾਰੇ ਭਰੇ ਮਨ ਨਾਲ ਰਾਜਵੀਰ ਦੀਆਂ ਯਾਦਾਂ ਲੈ ਕੇ ਉਸ ਨੂੰ ਆਪਣੇ ਅੰਦਰ ਸੰਜੋ ਕੇ ਉਸ ਦੇ ਪਰਿਵਾਰ ਦੇ ਨਾਲ ਉਸ ਦੀਆਂ ਅੰਤਿਮ ਰਸਮਾਂ ਦੇ ਵਿੱਚ ਸ਼ਾਮਿਲ।